ਸਾਰਿਆਂ ਦੀਆਂ ਅਰਦਾਸਾਂ ਸੁਣੀਆਂ ਗਈਆਂ। ਰੱਬ ਦੀ ਦਰਗਾਹ ਵਿੱਚ ਇਹ ਅਰਦਾਸਾਂ ਲੋਕਾਂ ਦੀਆਂ, ਸੰਗਤਾਂ ਦੀਆਂ ਹੋਈਆਂ ਪ੍ਰਵਾਨ, ਮਾਤਾ ਤ੍ਰਿਪਤਾ ਜੀ ਦੀਆਂ ਹੋਈਆਂ ਪ੍ਰਵਾਨ, ਬੇਬੇ ਨਾਨਕੀ ਦੀਆਂ ਹੋਈਆਂ ਪ੍ਰਵਾਨ, ਬਾਬਾ ਕਾਲੂ ਜੀ ਦੀਆਂ ਅਰਦਾਸਾਂ ਜਿਹੜੀਆਂ ਉਹ ਪ੍ਰਵਾਨ ਹੋਈਆਂ, ਧਰਤੀ ਦੀਆਂ ਪੁਕਾਰਾਂ ਸੁਣੀਆਂ ਗਈਆਂ। ਤੇ ਸੰਮਤ ਪੰਦਰਾਂ ਸੌ ਛੱਬੀ ਨੂੰ, ਚੌਦਾਂ ਸੌ ਉਣਹੱਤਰ ਨੂੰ ਰਾਏ ਭੋਏ ਦੀ ਤਲਵੰਡੀ ਨਨਕਾਣਾ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਦੇ ਉੱਤੇ ਬਾਬਾ ਨਾਨਕ ਜੀ ਦਾ ਆਉਣਾ ਹੋਇਆ। ਰੱਬੀ ਜੋਤ ਜਿਵੇਂ ਗੁਰੂ ਨਾਨਕ ਸਾਹਿਬ ਜੀ ਦੇ ਰੂਪ ਦੇ ਵਿੱਚ ਨਨਕਾਣਾ ਸਾਹਿਬ ਦੀ ਧਰਤੀ ਦੇ ਉੱਤੇ ਆਣ ਕੇ ਭਾਗ ਲਾਉਂਦੀ ਹੈ, ਬੇਨਤੀ ਇਉਂ ਕੀਤੀ ਜਾਂਦੀ ਹੈ।
ਪੰਦਰਾਂ ਸੌ ਛੱਬੀ ਨੂੰ ਪਿਛਲੀ ਰਾਤ ਪੈਰ ਦੇ ਤੜਕੇ ਹੰਕਾਰੀ ਢਾਉਣ ਲਈ ਆ ਗਈ ਫੌਜ ਸਿਆਣਪ ਚੜ ਕੇ।
ਉਹ ਕੰਨ ਚੁੱਕ ਲਏ ਮੌਲਵੀਆਂ, ਸਭੇ ਸੋਚੀ ਪਏ ਬੁਲਾਣੇ, ਪਾਪਾਂ ਦੀ ਧੁੰਦ ਮਿਟੀ, ਰੱਬੀ ਜੋਤ ਜਗੀ ਨਨਕਾਣੇ।
ਚਿਹਰੇ ਤੇ ਖੁਸ਼ੀ ਖਿੜੀ, ਖੇੜੂ ਦੇਸ਼ ਉੱਤੇ ਗੁਲਜ਼ਾਰਾ, ਇਨਸਾਫ ਦੀ ਮੂਰਤੀ ਏ, ਇਹਦੀਆਂ ਦੱਸਣ ਕੁੱਲ ਨਹਾਰਾ।
ਓਏ ਸਫਾ ਕਰਨ ਆਇਆ ਜਿਹੜੇ ਉਲਝ ਗਏ ਨੇ ਤਾਣੇ, ਪਾਪਾਂ ਦੀ ਧੁੰਦ ਮਿਟੀ, ਰੱਬੀ ਜੋਤ ਜਗੀ ਨਨਕਾਣੇ।
ਤਗੜੇ ਦੇ ਨਾਲ ਚੁਬੂ ਦਿਸਦਾ ਪੱਖ ਮਾੜੇ ਦਾ ਪੂਰੂ, ਜੋ ਜਗ ਨੂੰ ਘੂਰ ਰਹੇ ਇੱਕ ਦਿਨ ਇਹ ਉਹਨਾਂ ਨੂੰ ਘੂਰੂ।
ਓਏ ਕਿਸੇ ਤੋਂ ਰੁਕਣੇ ਨਹੀਂ ਜਿਹੜੇ ਅਨਵਰ ਤਾਉਣੇ ਪਾਣੇ, ਪਾਪਾਂ ਦੀ ਧੁੰਦ ਮਿਟੀ, ਰੱਬੀ ਜੋਤ ਜਗੀ ਨਨਕਾਣੇ।
ਮਨ ਫੇਰੂ ਕਾਜੀ ਦਾ, ਮਨ ਫੇਰੂ ਕਾਜੀ ਦਾ, ਮੱਕਾ ਪਾਉਂਦਾ ਦਿਸੂ ਚੁਫੇਰੇ, ਜੋ ਸੱਜਣ ਠੱਗ ਬਣੇ ਇਸਨੇ ਰਹਿਣ ਨੀ ਦੇਣੇ ਵੇਰੇ।
ਓ ਲਾਲੋ ਦਾ ਯਾਰ ਬਣੂ, ਭਾਗੋ ਵਰਗੇ ਨਹੀਂ ਮੂੰਹ ਲਾਣੇ, ਪਾਪਾਂ ਦੀ ਧੁੰਦ ਮਿਟੀ, ਰੱਬੀ ਜੋਤ ਜਗੀ ਨਨਕਾਣੇ।
ਰਾਹ ਦੱਸੂ ਚੋਰਾਂ ਨੂੰ ਇੰਨੇ ਬੈਸ ਕਿਸੇ ਹਰਾਉਣੇ, ਇਹ ਆਖੂ ਪਾਂਦੇ ਨੂੰ ਮੈਂ ਨੀ ਜੜੇ ਜਨੇਊ ਪਾਉਣੇ।
ਓ ਵਲੀਆਂ ਦੇ ਵਲ ਕੱਢਣੇ, ਰਾਖਸ ਸਿੱਧੇ ਰਾਹੇ ਪਾਣੇ, ਪਾਪਾਂ ਦੀ ਧੁੰਦ ਮਿਟੀ, ਰੱਬੀ ਜੋਤ ਜਗੀ ਨਨਕਾਣੇ।
ਕਾਲੂ ਜੀ ਧਨ ਵੰਡਦਾ, ਕਾਲੂ ਜੀ ਧਨ ਵੰਡਦਾ, ਦਿੰਦਾ ਨਾ ਸ਼ਾਹ ਮੋਰਾਂ ਹਾਰੇ, ਫਿਰ ਚਾਚੇ ਲਾਲੂ ਨੇ ਪੁੱਤਰ ਵੇਖ ਰੁਪਈਏ ਵਾਰੇ।
ਉਹ ਪੁੱਛ ਲਿਆ ਨਾਨਕੀ ਨੇ, ਕਹਿੰਦੀ ਜਾਗੇ ਭਾਗ ਨਿਮਾਣੇ, ਸਾਡੇ ਜਾਗੇ ਭਾਗ ਨਿਮਾਣੇ, ਪਾਪਾਂ ਦੀ ਧੁੰਦ ਮਿਟੀ, ਰੱਬੀ ਜੋਤ ਜਗੀ ਨਨਕਾਣੇ।
ਮਿਲ ਰਹੀਆਂ ਵਧਾਈਆਂ ਸੀ, ਰੌਣਕ ਲੱਗੀ ਵਿੱਚ ਤਲਵੰਡੀ, ਜਿੱਤ ਅਗਲ ਦੇ ਸੋਮੇ ਦੀ ਉੱਜੜ ਜਾਊ ਪਾਪਾਂ ਦੀ ਮੰਡੀ।
ਉਹ ਗਮੀਆਂ ਦੇ ਕਹਿਰ ਚੜੇ, ਇਸ ਨੇ ਖੁਸ਼ੀਆਂ ਵੀ ਬਰਸਾਣੇ, ਪਾਪਾਂ ਦੀ ਧੁੰਦ ਮਿਟੀ, ਰੱਬੀ ਜੋਤ ਜਗੀ ਨਨਕਾਣੇ।
ਸਭ ਲੋਕੀ ਮੰਨਣਗੇ, ਸਭ ਲੋਕੀ ਮੰਨਣਗੇ ਇਹਦੀਆਂ ਜਿੱਥੇ ਸੁਣੀਆਂ ਟਾਰਾਂ, ਮਰਦਾਨਾ ਆਖੇਗਾ ਭੁੱਖਿਆਂ ਵੱਜਦੀਆਂ ਨਹੀਂ ਸਤਾਰਾਂ।
ਬਈ ਉਹ ਕੋਰਟ ਚ ਭੁਗਤਣਗੇ ਜਿੰਨਾ ਲਹੂ ਪੀ ਕੇ ਸੁਖ ਮਾਣੇ, ਪਾਪਾਂ ਦੀ ਧੁੰਦ ਮਿਟੀ, ਰੱਬੀ ਜੋਤ ਜਗੀ ਨਨਕਾਣੇ।
ਇਹ ਲਾਲ ਤ੍ਰਿਪਤਾ ਦਾ ਛਿੰਦਾ ਨਾਨਕ ਭੈਣ ਦਾ ਵੀਰਾ, ਪ੍ਰਚਾਰ ਕਲੋੜੇ ਦਾ ਸੁੱਚਾ ਭਾਰਤ ਮਾਂ ਦਾ ਹੀਰਾ।
ਉਹ ਜੋਗੀ ਤੇ ਵਾਰਸ ਨੇ ਦੇ ਵੇਖ ਲਿਓ ਗੁਣ ਗਾਣੇ, ਦੇ ਵੇਖ ਲਿਓ ਗੁਣ ਗਾਣੇ, ਪਾਪਾਂ ਦੀ ਧੁੰਦ ਮਿਟੀ, ਰੱਬੀ ਜੋਤ ਜਗੀ ਨਨਕਾਣੇ।
ਪਾਪਾਂ ਦੀ ਧੁੰਦ ਮਿੱਟੀ, ਰੱਬੀ ਜੋਤ ਜਗੀ ਨਨਕਾਣੇ।